ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਇੰਨੇ ਸ਼ਾਰਟ ਨੋਟਿਸ ਤੇ ਸਾਡੇ ਕੋਲੇ ਆਏ ਹੋ। ਅੱਜ ਦਾ ਇੱਕ ਮੇਨ ਮਕਸਦ ਹੈ ਕਿ ਜਿਸ ਤਰ੍ਹਾਂ ਅੱਜ ਤੋਂ ਤਿੰਨ ਸੌ ਪੱਚੀ ਦਿਨ ਪਹਿਲਾਂ ਨਸ਼ੇ ਦੇ ਵਿਰੁੱਧ ਜਿਹੜਾ ਯੁੱਧ ਨਸ਼ੇ ਵਿਰੁੱਧ ਦਾ ਐਲਾਨ ਹੋਇਆ ਸੀ, ਉਹਦੇ ਤਹਿਤ ਇਕੱਤੀ ਬੱਤੀ ਹਜ਼ਾਰ ਦੇ ਕਰੀਬ ਜਿਹੜੀਆਂ ਐਫ ਆਈ ਆਰਾਂ ਲੌਜ ਹੋਈਆਂ, ਹਜ਼ਾਰਾਂ ਦੇ ਕਰੀਬ ਜਿਹੜੇ ਸਮਗਲਰ ਨੇ ਉਹ ਜੇਲ੍ਹਾਂ ਵਿੱਚ ਗਏ। ਜਿਹੜੇ ਨੌਜਵਾਨ ਨਸ਼ਾ ਛੱਡਣਾ ਚਾਹੁੰਦੇ ਸੀ ਉਹਨਾਂ ਦਾ ਨਸ਼ਾ ਜਿਹੜਾ ਛੁਡਵਾ ਕੇ ਉਹਨਾਂ ਨੂੰ ਨਵੀਂ ਜ਼ਿੰਦਗੀ ਜਿਉਣ ਦਾ ਮੌਕਾ ਦਿੱਤਾ। ਵੱਖ-ਵੱਖ ਸ਼ਹਿਰਾਂ ਦੇ ਵਿੱਚ ਸੌਆਂ ਦੇ ਕਰੀਬ ਜਿਹੜੇ ਬੈੱਡ ਉਹਨਾਂ ਦੀ ਸਹੂਲਤ ਲਈ ਲਾਏ ਗਏ ਨੇ ਤਾਂ ਕਿ ਉਹਨਾਂ ਦਾ ਕਿਸੇ ਗੱਲੋਂ ਇਲਾਜ ਦੀ ਕੋਈ ਕਮੀ ਨਾ ਰਹੇ, ਕਿਸੇ ਮਾਂ ਦਾ ਜਿਹੜੀ ਗੋਦ ਸੁੰਨੀ ਨਾ ਹੋਵੇ, ਕਿਸੇ ਭੈਣ ਦਾ ਸੁਹਾਗ ਨਾ ਉਜੜੇ। ਉਸ ਤੋਂ ਉਪਰੰਤ ਮਾਨ ਸਾਹਿਬ ਦੀ ਸਰਕਾਰ ਨੇ ਇੱਕ ਅਹਿਮ ਫੈਸਲਾ ਕਰਿਆ ਕਿ ਜਿਸ ਤਰ੍ਹਾਂ ਯੁੱਧ ਨਸ਼ੇ ਵਿਰੁੱਧ ਦਾ ਐਲਾਨ ਕਰਿਆ, ਉਸੇ ਤਰ੍ਹਾਂ ਗੈਂਗਸਟਰਾਂ ਦੇ ਵਾਰ ਦੀ ਜਿਹੜੀ ਅੱਜ ਯੋਜਨਾ ਉਹ ਸ਼ੁਰੂ ਹੋਈ ਹੈ। ਤੇ ਇਹ ਦੱਸਦੇ ਹੋਏ ਮੈਂ ਖੁਸ਼ੀ ਮਹਿਸੂਸ ਕਰਦਾ ਕਿ ਮਾਨ ਸਾਹਿਬ ਦੀ ਸਰਕਾਰ ਪਹਿਲੀ ਸਰਕਾਰ ਆ ਜਿਨ੍ਹਾਂ ਨੇ ਪੰਜਾਬ ਦੇ ਜਿਹੜੇ ਭਖਦੇ ਮਸਲੇ ਨੇ, ਜਿਵੇਂ ਨਸ਼ੇ ਦੀ ਹੈ, ਉਸ ਤੋਂ ਬਾਅਦ ਗੈਂਗਸਟਰ ਦੀ ਵਾਦ ਆ, ਜਿਹਦੇ ਵਿੱਚ ਹਜ਼ਾਰਾਂ ਲੋਕਾਂ ਤੋਂ ਇਹਨਾਂ ਨੇ ਗੈਂਗਸਟਰਾਂ ਨੇ ਜਿਹੜਾ ਉਹਨਾਂ ਦੇ ਖੂਨ ਪਸੀਨੇ ਦੀ ਜਿਹੜੀ ਕਮਾਈ ਹੈ ਉਹਨਾਂ ਨੂੰ ਲੁੱਟਦੇ ਨੇ ਡਰਾ ਧਮਕਾ ਕੇ। ਪਰ ਮੈਂ ਉਹਨਾਂ ਨੂੰ ਤਾੜਨਾ ਕਰਨਾ ਚਾਹੁੰਦਾ ਕਿ ਜਿੰਨਾ ਤੁਸੀਂ ਪੈਸਾ ਲੁੱਟਣਾ ਸੀ ਲੁੱਟ ਲਿਆ, ਜਿੰਨੇ ਕਿ ਨੌਜਵਾਨ ਧੀਆਂ ਭੈਣਾਂ ਦੇ ਸੁਹਾਗ ਉਜਾੜਨੇ ਸੀ ਉਹ ਉਜਾੜ ਲਏ। ਹੁਣ ਕਿਸੇ ਵੀ ਗੈਂਗਸਟਰ ਨੂੰ ਜਿਹੜਾ ਪੰਜਾਬ ਦੇ ਵਿੱਚ ਕਿਸੇ ਨੂੰ ਮਾਰਨ ਦੀ ਜਾਂ ਲੁੱਟਣ ਦੀ ਜਿਹੜੀ ਵੀ ਆਗਿਆ ਨਹੀਂ ਦਿੱਤੀ ਜਾਊ।
ਸਿੱਧੂ ਸਾਹਿਬ, ਜਿਸ ਤਰ੍ਹਾਂ ਨਾਲ ਦੇ ਖਿਲਾਫ ਵੀ ਇੱਕ ਵੱਡੀ ਮੁਹਿੰਮ ਵਿੱਢੀ ਗਈ ਆ, ਤੇ ਕਿੰਨਾ ਕੁ ਲੁਧਿਆਣੇ ਦੇ ਵਿੱਚ ਇਹਦਾ ਅਸਰ ਦੇਖਣ ਨੂੰ ਮਿਲੂ, ਕਿੰਨੇ ਚਿਰ ਦੇ ਵਿੱਚ?
ਲੁਧਿਆਣਾ ਨਹੀਂ, ਪੂਰੇ ਪੰਜਾਬ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਤੁਹਾਨੂੰ ਥੋੜੇ ਦਿਨਾਂ ਦੇ ਵਿੱਚ ਜਿਹੜਾ ਇਹਦਾ ਰਿਜ਼ਲਟ ਦੇਖਣ ਨੂੰ ਮਿਲੂਗਾ।
ਪੂਰੇ ਪੰਜਾਬ।
ਕੱਲ ਰਾਤ ਵੀ ਹਜ਼ਾਰਾਂ ਦੀ ਗਿਣਤੀ ਵਿੱਚ ਜਿਹੜੇ ਗੈਂਗਸਟਰਾਂ ਦੇ ਪਨਾਹਗਾਰ ਸੀ, ਚਾਹੇ ਕੋਈ ਕਿਸੇ ਵੀ ਪਾਰਟੀ ਦਾ ਹੋਵੇ, ਇਹਦੇ ਵਿੱਚ ਕੋਈ ਪਾਰਟੀ ਦੀ ਗੱਲ ਨਹੀਂ, ਕਿਸੇ ਵਰਗ ਦਾ ਹੋਵੇ, ਕਿਸੇ ਧਰਮ ਦਾ ਹੋਵੇ, ਉਹਨਾਂ ਨੂੰ ਰਾਤ ਪੁਲਿਸ ਨੇ ਚੁੱਕਿਆ, ਕਿਉਂਕਿ ਕੱਲ ਡੀਜੀਪੀ ਸਾਹਿਬ ਨੇ ਇੱਕ ਪ੍ਰੈਸ ਅਹਿਮ ਪ੍ਰੈਸ ਕਾਨਫਰੰਸ ਕਰਕੇ ਤਾੜਨਾ ਕਰੀ ਸੀ ਕਿ ਤੁਸੀਂ ਇਹ ਗੈਂਗਸਟਰਵਾਦ ਆ ਜਿਹੜਾ ਖਤਮ ਕਰ ਦਿਓ, ਜਿਹਦੇ ਨਹੀਂ ਤਾਂ ਤੁਹਾਡੇ ਖਿਲਾਫ ਜਿਹੜੀ ਹੈ ਸਖਤ ਐਕਸ਼ਨ ਲਵਾਂਗੇ, ਚਾਹੇ ਜਿਸ ਤਰ੍ਹਾਂ ਦੀ ਐਕਸ਼ਨ ਲੈਣਾ ਪਵੇ ਉਹ ਮਾਨ ਦੀ ਮਾਨ ਸਾਹਿਬ ਦੀ ਸਰਕਾਰ ਤੇ ਸਾਡੀ ਪੰਜਾਬ ਪੁਲਿਸ ਲਊਗੀ। ਉਹਦੇ ਲਈ ਮਿਸਾਲ ਹੈ ਜਿਹੜੀ ਪਿਛਲੇ ਦਿਨੀ ਇੱਕ ਖੇਡ ਪ੍ਰਮੋਟਰ ਨੂੰ ਜਿਹੜਾ ਮਾਰਿਆ ਗਿਆ ਸੀ, ਉਹਦੇ ਜਿਹੜੇ ਕਾਤਲਾਂ ਨੇ ਉਹਨਾਂ ਨੂੰ ਸਜ਼ਾ ਦਿੱਤੀ ਗਈ ਹੈ। ਜਦੋਂ ਗੈਂਗਸਟਰਵਾਦ ਜਦੋਂ ਇਹਨਾਂ ਦੇ ਨੱਥ ਅੱਜ ਤੱਕ ਪਿਛਲੀਆਂ ਸਰਕਾਰਾਂ ਨੇ ਨਹੀਂ ਪਾਈ, ਤਾਂ ਹੀ ਇਹਨਾਂ ਦੇ ਜਿਹੜੇ ਹੌਸਲੇ ਨੇ ਉਹ ਬੁਲੰਦ ਹੋਏ ਨੇ। ਪਰ ਮੈਂ ਇੱਥੇ ਫੇਰ ਤਾੜਨਾ ਕਰਨਾ ਚਾਹੁੰਦਾ ਪੰਜਾਬ ਦੇ ਜਿਹੜੇ ਗੈਂਗਸਟਰ ਨੇ ਉਹਨਾਂ ਨੂੰ ਕਿ ਤੁਸੀਂ ਆਪਣਾ ਜਿਹੜਾ ਜਿਹੜਾ ਇਹ ਠਈਆ ਚਲਾਇਆ ਹੈ ਠੱਗੀ ਠੋਰੀ ਦਾ, ਡਰਾਉਣ ਧਮਕਾਉਣ ਦਾ, ਉਹਨੂੰ ਬੰਦ ਕਰ ਦਿਓ, ਨਹੀਂ ਤਾਂ ਜਿਹੜੇ ਤੁਹਾਡੇ ਅੰਜਾਮ ਮਾੜੇ ਹੋਣਗੇ।